ਵਿਸ਼ਵਾਸ ਹੀ ਹੈ ਜੋ ਸਾਨੂੰ ਹਮੇਸ਼ਾ ਪ੍ਰੇਰਿਤ ਕਰਦਾ ਹੈ ਅੱਗੇ ਵਧਣ ਦੇ ਲਈ। ਭਾਵੇਂ ਕਿ ਸਾਨੂੰ ਪੂਰਾ ਰਸਤਾ ਨਜ਼ਰ ਨਾ ਆਉਂਦਾ ਹੋਵੇ, ਪਰ ਫਿਰ ਵੀ ਵਿਸ਼ਵਾਸ ਦੇ ਨਾਲ ਅਸੀਂ ਅੱਗੇ ਚੱਲਦੇ ਹਾਂ ਤੇ ਕਦੀ ਨਾ ਕਦੀ ਮੰਜ਼ਿਲ ਤੇ ਪਹੁੰਚ ਹੀ ਜਾਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਕਨੈਕਟ ਪੰਜਾਬ ਟਾਕ ਦੇ ਵਿੱਚ। ਦੋਸਤੋ, ਅੱਜ ਅਸੀਂ ਗੱਲਬਾਤ ਕਰਨੀ ਹੈ ਕਿ ਕੁਲਦੀਪ ਮਾਣਕ ਸਾਬ ਆਪਣੇ ਅਖਾੜੇ ਦੀ ਸ਼ੁਰੂਆਤ ਵਾਰ ਬਾਬਾ ਬੰਦਾ ਸਿੰਘ ਬਹਾਦਰ ਤੋਂ ਕਿਉਂ ਸ਼ੁਰੂ ਕਰਿਆ ਕਰਦੇ ਸਨ। ਜਿੰਨੇ ਵੀ ਅਖਾੜੇ ਕੁਲਦੀਪ ਮਾਣਕ ਸਾਬ ਨੇ ਲਾਏ, ਉਹਨਾਂ ਦੇ ਵਿੱਚ ਤਕਰੀਬਨ ਉਹ ਆਪਣੇ ਅਖਾੜੇ ਦੀ ਸ਼ੁਰੂਆਤ ਵਾਰ ਬਾਬਾ ਬੰਦਾ ਸਿੰਘ ਬਹਾਦਰ ਤੋਂ ਹੀ ਕਰਿਆ ਕਰਦੇ ਸਨ। ਔਰ ਵਾਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਇੱਕ ਡਿਵਾਈਨ ਐਨਰਜੀ ਐਟਮੋਸਫੀਅਰ ਦੇ ਵਿੱਚ ਜਾਂ ਮਾਹੌਲ ਦੇ ਵਿੱਚ ਭਰ ਜਾਂਦੀ ਸੀ। ਮਾਹੌਲ ਦੇ ਵਿੱਚ ਐਨਰਜੀ ਜਦੋਂ ਭਰਦੀ ਹੈ ਤੇ ਫਿਰ ਆਡੀਅੰਸ ਦੇ ਵਿੱਚ ਵੀ ਐਨਰਜੀ ਜਿਹੜੀ ਆ ਉਹ ਹੁੰਦੀ ਸੀ। ਆਡੀਅੰਸ ਵੀ ਕਿਤੇ ਨਾ ਕਿਤੇ ਕਨੈਕਟ ਹੋਈ ਹੁੰਦੀ ਹੈ ਆਪਣੇ ਯੋਧਿਆਂ ਦੀਆਂ ਵਾਰਾਂ ਦੇ ਨਾਲ, ਕਿਉਂਕਿ ਜਦੋਂ ਅਸੀਂ ਯੋਧਿਆਂ ਸੂਰਵੀਰਾਂ ਦੀਆਂ ਵਾਰਾਂ ਦੇ ਨਾਲ ਕਿਸੇ ਚੀਜ਼ ਦੀ ਸ਼ੁਰੂਆਤ ਕਰਦੇ ਹਾਂ ਤੇ ਅਸੀਂ ਕੁਲਦੀਪ ਮਾਣਕ ਸਾਬ ਇੱਕ ਕਨੈਕਸ਼ਨ ਪੈਦਾ ਕਰਦੇ ਸੀ, ਕਿਉਂਕਿ ਕਿਸੇ ਵੀ ਅਖਾੜੇ ਦੇ ਲਈ, ਕਿਸੇ ਵੀ ਗੱਲਬਾਤ ਦੇ ਲਈ ਇੱਕ ਕਨੈਕਸ਼ਨ ਹੋਣਾ ਬਹੁਤ ਜ਼ਰੂਰੀ ਹੈ। ਸੋ ਕਨੈਕਸ਼ਨ ਜਿਹੜਾ ਹੈ ਉਹ ਲੋਕਾਂ ਦੇ ਵਿੱਚ ਬਣਦਾ ਸੀ, ਗਾਇਕ ਦੇ ਵਿੱਚ ਇੱਕ ਡਿਵਾਈਨ ਐਨਰਜੀ ਪ੍ਰਵੇਸ਼ ਕਰਦੀ ਸੀ, ਉਸ ਦੇ ਨਾਲ ਮਾਹੌਲ ਦੇ ਵਿੱਚ ਡਿਵਾਈਨ ਐਨਰਜੀ ਪ੍ਰਵੇਸ਼ ਕਰਦੀ ਸੀ ਔਰ ਆਡੀਅੰਸ ਦੇ ਵਿੱਚ ਵੀ ਇੱਕ ਐਨਰਜੀ ਐਸੀ ਹੁੰਦੀ ਸੀ ਜਿਹਦੇ ਨਾਲ ਇੱਕ ਵੱਖਰਾ ਮਾਹੌਲ ਸਿਰਜਿਆ ਜਾਂਦਾ ਸੀ। ਕਿਉਂਕਿ ਅਸਲ ਦੇ ਵਿੱਚ ਜੋ ਵੀ ਕੁਝ ਹੈ ਸਾਡੇ ਆਲੇ ਦੁਆਲੇ, ਇਹ ਐਨਰਜੀ ਹੈ ਔਰ ਇਹ ਐਨਰਜੀ ਹੀ ਹੈ ਜਿਹੜੀ ਇੱਕ ਮਾਹੌਲ ਨੂੰ ਸਿਖਰ ਤੱਕ ਲੈ ਜਾਂਦੀ ਹੈ। ਔਰ ਅਜਿਹੀ ਐਨਰਜੀ ਜਿਹੜੀ ਹੈ ਉਹ ਸਿਰਫ ਆਉਂਦੀ ਸੀ ਵਾਰ ਬਾਬਾ ਬੰਦਾ ਸਿੰਘ ਬਹਾਦਰ ਦੇ ਗਾਇਨ ਦੇ ਨਾਲ। ਔਰ ਕੁਲਦੀਪ ਮਾਣਕ ਸਾਬ ਦਾ ਇੱਕ ਵਿਸ਼ਵਾਸ ਵੀ ਸੀ, ਕਿਉਂਕਿ ਜਦੋਂ ਅਸੀਂ ਡਿਵਾਈਨ ਐਨਰਜੀ ਦੇ ਨਾਲ, ਡਿਵਾਈਨ ਅਸ਼ੀਰਵਾਦ ਦੇ ਨਾਲ ਅਸੀਂ ਕੋਈ ਕਿਸੇ ਕੰਮ ਦੀ ਸ਼ੁਰੂਆਤ ਕਰਦੇ ਹਾਂ ਤੇ ਫਿਰ ਉਹ ਕੰਮ ਜਿਹੜਾ ਹੈ ਉਹ ਸਿਰੇ ਚੜ੍ਹਦਾ ਹੈ ਸਾਡੇ ਮੁਤਾਬਿਕ, ਜਿਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਉਹ ਐਨਰਜੀ ਜਿਹੜੀ ਹੈ ਲੋਕਾਂ ਤੱਕ ਜਾਵੇ। ਕਿਉਂਕਿ ਮਿਊਜ਼ਿਕ ਕੀ ਹੈ? ਮਿਊਜ਼ਿਕ ਇੱਕ ਐਨਰਜੀ ਹੈ ਔਰ ਉਹ ਇੱਕ ਐਸੀ ਐਨਰਜੀ ਹੈ ਜਿਹੜੀ ਹਰ ਇੱਕ ਦੇ ਦਿਲ ਨੂੰ ਖੋਲ੍ਹ ਦਿੰਦੀ ਹੈ। ਮਿਊਜ਼ਿਕ ਹਰ ਇੱਕ ਦੇ ਦਿਲ ਨੂੰ ਖੋਲ੍ਹਦਾ ਹੈ, ਮਿਊਜ਼ਿਕ ਹਰ ਇੱਕ ਦੇ ਦਿਲ ਦੀ ਗੱਲ ਕਰਦਾ ਹੈ। ਸੋ ਕੁਲਦੀਪ ਮਾਣਕ ਸਾਬ ਇਸ ਵਾਰ ਦੇ ਨਾਲ ਸ਼ੁਰੂਆਤ ਕਰਕੇ ਆਪਣੇ ਵੱਲੋਂ ਵੀ ਇੱਕ ਸੁਨੇਹਾ ਦਿੰਦੇ ਸਨ ਕਿ ਉਹ ਕਿਸ ਤਰ੍ਹਾਂ ਇਹਨਾਂ ਯੋਧਿਆਂ ਸੂਰਵੀਰਾਂ ਦੀ ਵਾਰਾਂ ਦੇ ਨਾਲ ਜੁੜੇ ਹੋਏ ਨੇ, ਕਿਸ ਤਰ੍ਹਾਂ ਆਪਣੀ ਹਿਸਟਰੀ ਦੇ ਨਾਲ ਜੁੜੇ ਹੋਏ ਨੇ। ਇੱਕ ਕਨੈਕਸ਼ਨ ਬਣਾ ਕੇ ਜਦੋਂ ਕੁਲਦੀਪ ਮਾਣਕ ਸਾਬ ਅਖਾੜੇ ਦੀ ਸ਼ੁਰੂਆਤ ਕਰਦੇ ਸੀ ਤੇ ਫਿਰ ਉਹ ਅਖਾੜੇ ਦੀ ਸਿਖਰ ਜਿਹੜੀ ਹੈ ਉਹ ਉਹਨਾਂ ਨੂੰ ਹੀ ਪਤਾ ਹੈ ਜਿਨ੍ਹਾਂ ਨੇ ਕੁਲਦੀਪ ਮਾਣਕ ਸਾਬ ਦੇ ਅਖਾੜੇ ਸੁਣੇ ਨੇ ਜਾਂ ਵੇਖੇ ਨੇ।
ਸੋ ਇੱਕ ਕਲਗੀਧਰ ਤੋਂ ਥਾਪੜਾ ਲੈ ਕੇ ਜਦੋਂ ਅਸੀਂ ਕਿਸੇ ਚੀਜ਼ ਦੀ ਸ਼ੁਰੂਆਤ ਕਰਦੇ ਹਾਂ ਤੇ ਫਿਰ ਹਿਸਟਰੀ ਤੁਹਾਡੇ ਸਾਹਮਣੇ ਹੈ ਕਿ ਕੁਲਦੀਪ ਮਾਣਕ ਸਾਹਿਬ ਨੇ ਕਿੰਨੇ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਜਗ੍ਹਾ ਬਣਾਈ ਹੈ ਔਰ ਜਿੰਨੀ ਜਗ੍ਹਾ ਉਹਨਾਂ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਬਣਾਈ ਹੈ, ਸ਼ਾਇਦ ਹੀ ਕੋਈ ਬਣਾ ਸਕਿਆ ਹੋਵੇ। ਔਰ ਜਦੋਂ ਕੋਈ ਗਾਇਕ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਜਗ੍ਹਾ ਬਣਾਉਂਦਾ ਹੈ ਤੇ ਫਿਰ ਉਹਨਾਂ ਨੂੰ ਲੋਕਾਂ ਦੇ ਦਿਲਾਂ ਦੇ ਵਿੱਚੋਂ ਕੱਢਣਾ ਬਹੁਤ ਔਖਾ ਹੁੰਦਾ ਹੈ, ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਵਸਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਸੋ ਕੁਲਦੀਪ ਮਾਣਕ ਸਾਹਿਬ ਸਿਰਫ ਇਸੇ ਕਰਕੇ ਹੀ ਆਪਣੇ ਅਖਾੜੇ ਦੀ ਸ਼ੁਰੂਆਤ ਜਿਹੜੀ ਕਰਦੇ ਸਨ ਵਾਰ ਬਾਬਾ ਬੰਦਾ ਸਿੰਘ ਬਹਾਦਰ ਤੋਂ, ਤਾਂ ਕਿ ਇੱਕ ਤਾਂ ਉਹ ਆਪਣਾ ਜਿਹੜਾ ਆਪਣੀ ਹਿਸਟਰੀ ਨੂੰ ਪੇਸ਼ ਕਰਨ, ਆਪਣੇ ਯੋਧਿਆਂ ਸੂਰਵੀਰਾਂ ਦੀ ਵਾਰਾਂ ਨੂੰ ਜਿਹੜਾ ਹੈ ਉਹ ਪੇਸ਼ ਕਰਨ ਔਰ ਇਹਦੇ ਨਾਲ ਇੱਕ ਲੋਕਾਂ ਦੇ ਨਾਲ ਉਹਨਾਂ ਦਾ ਕਨੈਕਸ਼ਨ ਜਿਹੜਾ ਬਣੇ, ਇੱਕ ਡਿਵਾਈਨ ਐਨਰਜੀ ਜਿਹੜੀ ਹੈ ਉਹ ਅਖਾੜੇ ਦੀ ਸ਼ੁਰੂਆਤ ਦੇ ਵਿੱਚ ਇੱਕ ਡਿਵਾਈਨ ਐਨਰਜੀ ਦੇ ਨਾਲ ਉਹ ਬਲੈਸ ਹੋਣ। ਵਾਰ ਬਾਬਾ ਬੰਦਾ ਸਿੰਘ ਬਹਾਦਰ ਸ਼ੁਰੂਆਤ ਵਿੱਚ ਹੀ ਅਖਾੜੇ ਦੀ ਸਿਖਰ ਦੱਸ ਦਿੰਦੀ ਸੀ। ਸੋ ਵਾਕਈ ਕੁਲਦੀਪ ਮਾਣਕ ਸਾਹਿਬ ਦੀ ਇਹ ਵਾਰ ਕੁਲਦੀਪ ਮਾਣਕ ਸਾਹਿਬ ਹੀ ਗਾ ਸਕਦੇ ਸਨ। ਦੋਸਤੋ, ਫੇਰ ਕਿਸੇ ਹੋਰ ਗੱਲਬਾਤ ਦੇ ਨਾਲ ਸਾਂਝ ਪਾਵਾਂਗੇ ਔਰ ਇੱਕ ਰਿਕੁਐਸਟ, ਇੱਕ ਬੇਨਤੀ, ਇੱਕ ਇਲਤਜ਼ਾ ਹੈ ਕਿ ਤੁਸੀਂ ਕਨੈਕਟ ਪੰਜਾਬ ਦੇ ਪੇਜ ਨੂੰ ਜਿਹੜਾ ਉਹ ਲਾਈਕ ਕਰ ਲਓ, ਫੋਲੋ ਕਰ ਲਓ, ਤਾਂ ਕਿ ਸਾਡੀਆਂ ਛੋਟੀਆਂ ਛੋਟੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਹੁੰਦੀਆਂ ਰਹਿਣ ਔਰ ਤੁਸੀਂ ਸਾਡੀ ਜਿਹੜੀ ਹੈ ਸਪੋਰਟ ਕਰਦੇ ਰਹੋ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਫਿਰ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।